ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਰਹੇ ਹੋ ਜੀ ਕਿਤਾਬ ਸੱਜਣ ਮੇਰੇ ਰੰਗਲੇ, ਜੀਵਨ ਝਲਕਾਂ, ਸ਼੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦੀ, ਲੇਖਕ ਡਾਕਟਰ ਸਰਵਣ ਸਿੰਘ। Sihode pind da sinder singh tandurust hona। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਗੁਰਮਤਿ ਪ੍ਰਚਾਰ ਰੋੜੇਵਾਲ ਸਾਹਿਬ ਅਤੇ ਉੱਥੋਂ ਦੂਰ ਦੂਰ ਦੇ ਪਿੰਡਾਂ ਵਿੱਚ ਜ਼ੋਰ ਸ਼ੋਰ ਨਾਲ ਚੱਲ ਰਿਹਾ ਸੀ। ਸੰਤ ਮਹਾਰਾਜ ਜੀ ਚਲੈਲੇ ਤੋਂ ਰੋੜੇਵਾਲ ਸਾਹਿਬ ਵੀ ਗੇੜਾ ਰੱਖਦੇ ਸਨ। ਇਸੇ ਸਮੇਂ ਦਰਮਿਆਨ ਪਿੰਡ ਸਿਹੋੜੇ ਤੋਂ ਸੰਤ ਮਹਾਰਾਜ ਜੀਆਂ ਦੇ ਹਮ ਜਮਾਤੀ ਸਰਦਾਰ ਬਲਵੰਤ ਸਿੰਘ ਪਿੰਡ ਦੇ ਸਰਪੰਚ ਸਨ। ਉਹਨਾਂ ਦੇ ਛੋਟੇ ਭਰਾ ਸਿੰਦਰ ਸਿੰਘ ਬਿਮਾਰ ਹੋ ਗਏ। ਕਿਸੇ ਡਾਕਟਰ ਦੇ ਸਮਝ ਵਿੱਚ ਬਿਮਾਰੀ ਨਾ ਆਵੇ। ਜਿਸ ਡਾਕਟਰ ਕੋਲ ਵੀ ਜਾਣ, ਉਸੇ ਤੋਂ ਜਵਾਬ ਮਿਲ ਜਾਵੇ। ਆਖਰ ਨੂੰ ਹੰਭ ਕੇ ਬੈਠ ਗਏ। ਬਲਵੰਤ ਸਿੰਘ ਸਰਪੰਚ ਰੋੜੇਵਾਲ ਸਾਹਿਬ ਸੰਤ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਬੇਨਤੀ ਕਰਨ ਵਾਸਤੇ ਗਿਆ। ਮੇਰੇ ਗੁਰਦੇਵ ਮਹਾਰਾਜ ਜੀ ਮਿਲ ਗਏ। ਸਰਪੰਚ ਬਲਵੰਤ ਸਿੰਘ ਤੋਂ ਸੁੱਖ ਸਾਂਦ ਪੁੱਛੀ ਤਾਂ ਉਹ ਰੋ ਪਿਆ। ਕਹਿੰਦਾ, ਮਹਾਰਾਜ, ਮੇਰਾ ਛੋਟਾ ਭਰਾ ਸਿੰਦਰ ਬਿਮਾਰ ਹੈ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਸੰਤ ਮਹਾਰਾਜ ਜੀਆਂ ਨੇ ਉਸ ਨੂੰ ਢਾਰਸ ਦਿੱਤੀ ਅਤੇ ਨਾਲ ਹੀ ਇੱਕ ਜਲ ਦੀ ਬੋਤਲ ਦੇ ਦਿੱਤੀ ਕਿ ਆਹ ਜਲ ਵਰਤੋ, ਪੰਦਰਾਂ ਦਿਨਾਂ ਬਾਅਦ ਆ ਕੇ ਸਾਨੂੰ ਦੱਸੀਂ। ਸਰਪੰਚ ਬਲਵੰਤ ਸਿੰਘ ਨੂੰ ਹੌਸਲਾ ਜਿਹਾ ਹੋਇਆ। ਪਿੰਡ ਜਾ ਕੇ ਆਪਣੇ ਛੋਟੇ ਭਰਾ ਨੂੰ ਜਲ ਵਰਤਣ ਬਾਰੇ ਦੱਸਿਆ। ਪੰਦਰਵੇਂ ਦਿਨ ਉਹੀ ਸਿੰਦਰ ਸਿੰਘ ਆਪਣੇ ਭਰਾ ਨਾਲ ਚੱਲ ਕੇ ਰੋੜੇਵਾਲ ਸਾਹਿਬ ਆਇਆ। ਸਿੰਦਰ ਸਿੰਘ ਬਿਲਕੁਲ ਤੰਦਰੁਸਤ ਸੀ। ਸਾਰੇ ਪਰਿਵਾਰ ਦੇ ਮੈਂਬਰ, ਰਿਸ਼ਤੇਦਾਰ, ਦੋਸਤ ਹੈਰਾਨ ਸਨ ਕਿ ਬਿਨਾਂ ਦਵਾਈ ਤੋਂ ਕਿੱਡੀ ਵੱਡੀ ਕਰਾਮਾਤ ਵਰਤੀ ਹੈ। ਪਿੰਡ ਵਿੱਚ ਸਾਰੇ ਰੌਲਾ ਪੈ ਗਿਆ ਕਿ ਆਪਣੇ ਪਿੰਡ ਦਾ ਸੰਤ ਬਲਵੰਤ ਸਿੰਘ ਰੋੜੇਵਾਲ ਸਾਹਿਬ ਹੈ, ਜਿਹਨੇ ਸਿੰਦਰ ਨੂੰ ਠੀਕ ਕਰ ਦਿੱਤਾ। ਡਾਕਟਰਾਂ ਨੇ ਜਵਾਬ ਦਿੱਤਾ ਸੀ। ਹੁਣ ਸਾਰੇ ਪਿੰਡ ਵਿੱਚ ਇਉਂ ਕਾਹਲੀ ਮੱਚ ਗਈ ਕਿ ਕਦੋਂ ਅਸੀਂ ਆਪਣੇ ਪਿੰਡ ਦੇ ਸੰਤਾਂ ਨੂੰ ਪਿੰਡ ਲੈ ਕੇ ਆਈਏ। ਸਾਰੇ ਪਿੰਡ ਨੇ ਸਲਾਹ ਮਸ਼ਵਰਾ ਕਰਕੇ ਰੋੜੇਵਾਲ ਸਾਹਿਬ ਜਾਣ ਵਾਸਤੇ ਪ੍ਰੋਗਰਾਮ ਬਣਾ ਲਿਆ। ਪਿੰਡ ਦੇ ਬੱਚੇ ਬੱਚੇ ਨੂੰ ਉਤਸ਼ਾਹ ਸੀ ਕਿ ਕਦੋਂ ਸੰਤ ਆਪਣੇ ਪਿੰਡ ਆਉਣ। ਪਿੰਡ ਦੀ ਪੰਚਾਇਤ ਸੰਗਤ ਸਮੇਤ ਸੰਤ ਮਹਾਰਾਜ ਜੀਆਂ ਕੋਲ ਰੋੜੇਵਾਲ ਸਾਹਿਬ ਪਹੁੰਚ ਗਈ। ਸਾਰੀ ਸੰਗਤ ਰੋੜੇਵਾਲ ਸਾਹਿਬ ਪਹੁੰਚ ਕੇ ਸੰਤ ਮਹਾਰਾਜ ਜੀਆਂ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਈ।
ਸੰਗਤ ਲੰਗਰ ਵਿੱਚ ਜਦ ਪ੍ਰਸ਼ਾਦਾ ਛਕਿਆ ਅਤੇ ਬਾਅਦ ਦੁਪਹਿਰ ਸੰਤ ਮਹਾਰਾਜ ਜੀਆਂ ਨੂੰ ਪਿੰਡ ਆਉਣ ਬਾਰੇ ਬੇਨਤੀ ਕੀਤੀ। ਉਧਰ ਚਲੈਲੇ ਵੀ ਜਪ ਤਪ ਨਿਤਨੇਮ ਚੱਲ ਰਹੇ ਸਨ। ਪਿੰਡ ਸਿਹੋੜੇ ਦੀ ਸੰਗਤ ਨੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਤਾਰੀਖ ਬਾਰੇ ਬੇਨਤੀ ਕੀਤੀ ਤਾਂ ਸੰਤ ਮਹਾਰਾਜ ਜੀਆਂ ਨੇ ਪਿੰਡ ਸਿਹੋੜੇ ਦੀ ਸੰਗਤ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੀ ਤਾਰੀਖ ਅਤੇ ਦੋ ਦੀਵਾਨਾਂ ਦੀ ਤਾਰੀਖ ਦੇ ਦਿੱਤੀ। ਸਾਰੀ ਸੰਗਤ ਸੰਤ ਮਹਾਰਾਜ ਜੀਆਂ ਤੋਂ ਖੁਸ਼ੀਆਂ ਲੈ ਕੇ ਵਾਪਸ ਪਿੰਡ ਮੁੜ ਆਈ। ਸ੍ਰੀ ਅਖੰਡ ਪਾਠ ਸਾਹਿਬ ਅਤੇ ਦੀਵਾਨਾਂ ਵਿੱਚ ਦਿਨ ਥੋੜ੍ਹੇ ਹੀ ਸਨ। ਸੰਗਤ ਤਿਆਰੀ ਵਿੱਚ ਜੁਟ ਗਈ। ਪਿੰਡ ਵਿੱਚ ਵਿਆਹ ਨਾਲੋਂ ਵੀ ਕਿਤੇ ਵੱਧ ਖੁਸ਼ੀਆਂ ਦਾ ਮਾਹੌਲ ਸੀ। ਸਮਾਂ ਆ ਗਿਆ। ਗੁਰਦੁਆਰਾ ਸ਼ਹੀਦ ਸ਼ਹੀਦਗੜ੍ਹ ਵਿੱਚ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰ ਦਿੱਤੇ। ਸੰਤ ਮਹਾਰਾਜ ਜੀਆਂ ਨੇ ਦੋ ਦੀਵਾਨ ਸਜਾਏ। ਭੋਗ ਦੇ ਸਮੇਂ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਕੀਤਾ। ਭੋਗ ਉਪਰੰਤ ਪੰਚਾਇਤ ਸਮੇਤ ਪਿੰਡ ਦੀ ਸਾਰੀ ਸੰਗਤ ਨੇ ਸੰਤ ਮਹਾਰਾਜ ਜੀਆਂ ਨੂੰ ਗੁਰਦੁਆਰਾ ਸਿੱਧਸਰ ਸਾਹਿਬ ਜਾਣ ਵਾਸਤੇ ਬੇਨਤੀ ਕੀਤੀ ਤਾਂ ਸੰਤ ਮਹਾਰਾਜ ਜੀਆਂ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਬਚਨ ਕੀਤਾ ਕਿ ਸਿੱਧਸਰ ਤਾਂ ਇੱਕ ਮੱਸਿਆ ਨਹੀਂ, ਬਾਰਾਂ ਮੱਸਿਆ ਹੀ ਮਨਾਇਆ ਕਰਾਂਗੇ। ਸਮਾਂ ਆ ਗਿਆ, ਬਾਬਾ ਅਤਰ ਸਿੰਘ ਜੀ ਮਹਾਰਾਜ ਦਾ ਬਚਨ ਪੂਰਾ ਹੋਇਆ। ਪਹਿਲੀ ਵਾਰੀ ਸੰਤ ਮਹਾਰਾਜ ਜੀ ਪਿੰਡ ਸਿਹੋੜੇ ਉੱਨੀ ਸੌ ਅਠਾਹਠ ਵਿੱਚ ਆਏ ਸਨ। ਗੁਰਬਾਣੀ ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਤ ਆਣ ਮਿਲਾਇਆ। ਪਸ਼ੂ ਪ੍ਰੇਤ ਮੁਕਤ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਅਥਵਾ ਸਾਧ ਭੇਟੇ ਪੁਰਬ ਸੰਜੋਗ। ਸ੍ਰੀ ਫ਼ਤਹਿਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਜਾਣਾ ਅਤੇ ਸੰਤ ਫਤਿਹ ਸਿੰਘ ਨਾਲ ਮਿਲਾਪ। ਚਲੈਲੇ ਗੁਰਦੁਆਰਾ ਸਾਹਿਬ ਜਪ ਤਪ ਚੱਲਦੇ ਚੱਲਦੇ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਦਾ ਸਮਾਂ ਆ ਗਿਆ। ਪਟਿਆਲਾ ਸਰਹੰਦ ਰੋਡ ਉੱਪਰ ਚਲੈਲੇ ਪਿੰਡ ਵਾਸਤੇ ਮੋੜ ਤੇ, ਜਿੱਥੇ ਅੱਜ ਕੱਲ੍ਹ ਬਿਜਲੀ ਦਾ ਗ੍ਰਿਡ ਬਣਿਆ ਹੋਇਆ ਹੈ, ਉੱਥੇ ਬਾਬਾ ਪੂਰਨ ਦਾਸ ਜੀ ਮਹਾਰਾਜ ਹਰ ਸਾਲ ਜੋੜ ਮੇਲੇ ਦੇ ਦਿਨਾਂ ਵਿੱਚ ਲੰਗਰ ਚਲਾਇਆ ਕਰਦੇ ਸਨ। ਸੰਤ ਮਹਾਰਾਜ ਇੱਕ ਦਿਨ ਦਾਸ ਨੂੰ ਲਿਖਾਉਂਦੇ ਵਚਨ ਕਰਦੇ ਸਨ ਕਿ ਅਸੀਂ ਫ਼ਤਹਿਗੜ੍ਹ ਸਾਹਿਬ ਜੋੜ ਮੇਲੇ ਤੇ ਚਲੇ ਗਏ। ਗੁਰ ਅਸਥਾਨ ਦੇ ਦਰਸ਼ਨ ਦੀਦਾਰ ਕਰਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੀ ਸਟੇਜ ਤੇ ਚਲੇ। ਉਸ ਸਮੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੰਤ ਫਤਿਹ ਸਿੰਘ ਜੀ ਸਨ ਅਤੇ ਉਹੀ ਸਟੇਜ ਦੀ ਸੰਭਾਲਣਾ ਕਰ ਰਹੇ ਸਨ। ਸਟੇਜ ਤੇ ਪਹੁੰਚ ਕੇ ਸੰਤ ਮਹਾਰਾਜ ਜੀਆਂ ਨੇ ਸੰਤ ਫਤਿਹ ਸਿੰਘ ਜੀਆਂ ਤੋਂ ਟਾਈਮ ਮੰਗਿਆ। ਮੇਰੇ ਗੁਰਦੇਵ ਸੰਤ ਮਹਾਰਾਜ ਜੀਆਂ ਨੇ ਵਚਨ ਕੀਤਾ ਕਿ ਸੰਤ ਫਤਿਹ ਸਿੰਘ ਨੇ ਸਾਨੂੰ ਪੈਰਾਂ ਤੋਂ ਲੈ ਕੇ ਉੱਪਰ ਨੂੰ ਸਿਰ ਤੱਕ ਤੱਕਿਆ। ਸੋਚਿਆ ਹੋਣਾ ਕਿ ਸਾਡੀ ਐਡੀ ਵੱਡੀ ਸਟੇਜ ਹੈ, ਇਹ ਮੁੰਡਾ ਜਿਹਾ ਕੀ ਕਰੂ। ਸੰਤ ਮਹਾਰਾਜ ਜੀਆਂ ਦੀ ਅਵਸਥਾ ਉਸ ਸਮੇਂ ਪੱਚੀ ਛੱਬੀ ਸਾਲ ਦੀ ਹੋਣੀ ਅੰਦਾਜ਼ਨ।
ਸੰਤ ਮਹਾਰਾਜ ਜੀ ਕਹਿੰਦੇ ਕਿ ਸੰਤ ਫਤਿਹ ਸਿੰਘ ਨੇ ਸਾਨੂੰ ਦੋ ਮਿੰਟ ਦਾ ਸਮਾਂ ਦੇ ਦਿੱਤਾ। ਕਹਿੰਦੇ ਸਾਡੇ ਕੋਲ ਵੱਡੀ ਸ੍ਰੀ ਸਾਹਿਬ ਫੜੀ ਹੋਈ ਸੀ, ਅਸੀਂ ਮੇਜ਼ ਤੇ ਹੱਥ ਮਾਰ ਕੇ ਖੜ੍ਹ ਕੇ ਬੋਲਣਾ ਸ਼ੁਰੂ ਕੀਤਾ। ਸੰਤ ਫਤਿਹ ਸਿੰਘ ਸਾਡੇ ਮੂੰਹ ਵੱਲ ਉੱਪਰ ਨੂੰ ਦੇਖੀ ਜਾਵੇ ਕਿ ਇਹ ਕੀ ਚੀਜ਼ ਹੋਈ, ਉਮਰ ਛੋਟੀ, ਵਚਨ ਵੱਡੇ ਵੱਡੇ ਅਣਮੁੱਲੇ। ਸੰਤ ਮਹਾਰਾਜ ਕਹਿੰਦੇ ਕਿ ਦੋ ਮਿੰਟਾਂ ਦੀ ਥਾਂ ਵੀਹ ਮਿੰਟ ਹੋ ਗਏ, ਸੰਤ ਫਤਿਹ ਸਿੰਘ ਜੀਆਂ ਨੇ ਸਾਨੂੰ ਨਹੀਂ ਰੋਕਿਆ। ਅਸੀਂ ਫਤਿਹ ਬੁਲਾਈ ਅਤੇ ਬੈਠ ਗਏ। ਸੰਤ ਫਤਿਹ ਸਿੰਘ ਜੀ ਪੁੱਛਣ ਲੱਗੇ ਕਿ ਕਿੱਥੇ ਰਹਿੰਦੇ ਹੁੰਦੇ ਹੋ? ਤਾਂ ਸੰਤ ਮਹਾਰਾਜ ਜੀਆਂ ਨੇ ਚਲੈਲੇ ਦਾ ਪਤਾ ਦੱਸ ਦਿੱਤਾ। ਸੰਤ ਫਤਿਹ ਸਿੰਘ ਜੀਆਂ ਨੇ ਬਚਨ ਕੀਤਾ ਕਿ ਤੁਸੀਂ ਸੰਤ ਬਲਵੰਤ ਸਿੰਘ ਨਹੀਂ, ਤੁਸੀਂ ਤਾਂ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਲਵੰਤ ਸਿੰਘ ਹੋ। ਜੋੜ ਮੇਲੇ ਦੇ ਦਰਸ਼ਨ ਕਰਕੇ ਮੇਰੇ ਗੁਰਦੇਵ ਮਹਾਰਾਜ ਜੀ ਚਲੈਲੇ ਆ ਗਏ। ਥੋੜ੍ਹੇ ਦਿਨਾਂ ਬਾਅਦ ਸੰਤ ਫਤਿਹ ਸਿੰਘ ਜੀ ਚਲੈਲੇ ਆ ਗਏ। ਉਹਨਾਂ ਨੇ ਆ ਕੇ ਚੱਲਦੀ ਟਕਸਾਲ ਸਥਾਨ ਦੀ ਮਰਿਆਦਾ ਦੇਖੀ, ਬਹੁਤ ਹੀ ਪ੍ਰਭਾਵਿਤ ਹੋਏ। ਬਚਨ ਕਰਨ ਲੱਗੇ ਕਿ ਇਹੋ ਜਿਹੀਆਂ ਮਹਾਨ ਹਸਤੀਆਂ ਦੀ ਸਿੱਖ ਪੰਥ ਨੂੰ ਲੋੜ ਹੈ। ਸੰਤ ਮਹਾਰਾਜ ਜੀਆਂ ਨੂੰ ਕਹਿਣ ਲੱਗੇ ਕਿ ਆਓ ਤੁਹਾਨੂੰ ਪ੍ਰਧਾਨ ਬਣਾ ਦਈਏ। ਬਹੁਤ ਜ਼ੋਰ ਪਾਇਆ। ਮੇਰੇ ਗੁਰਦੇਵ ਮਹਾਰਾਜ ਜੀਆਂ ਨੇ ਬਚਨ ਕੀਤਾ ਕਿ ਸਾਡੇ ਸਿਰ ਉੱਪਰ ਗੁਰਦੇਵ ਬਾਬਾ ਪੂਰਨ ਦਾਸ ਜੀ ਹਨ, ਉਹਨਾਂ ਤੋਂ ਪੁੱਛੇ ਬਿਨਾਂ ਮੈਂ ਕੋਈ ਵੀ ਕਦਮ ਨਹੀਂ ਪੁੱਟ ਸਕਦਾ। ਸੰਤ ਫਤਿਹ ਸਿੰਘ ਜੀ ਜ਼ੋਰ ਲਾ ਕੇ ਚਲੇ ਗਏ। ਉਸ ਤੋਂ ਕੁਝ ਸਮੇਂ ਬਾਅਦ ਸੰਤ ਫਤਿਹ ਸਿੰਘ ਜੀ ਬਿਮਾਰ ਹੋ ਗਏ ਅਤੇ ਰਜਿੰਦਰਾ ਹਸਪਤਾਲ ਪਟਿਆਲਾ ਦਾਖਲ ਹਨ। ਸੰਤ ਮਹਾਰਾਜ ਜੀ ਉੱਥੇ ਵੀ ਸੰਤ ਫਤਿਹ ਸਿੰਘ ਜੀਆਂ ਦੀ ਸੁੱਖ ਸਾਂਦ ਪੁੱਛਣ ਗਏ, ਹਾਲ ਚਾਲ ਪੁੱਛਿਆ, ਦੋਵਾਂ ਸੰਤਾਂ ਦਾ ਮੇਲ ਹੋਇਆ। ਸੰਤ ਮਹਾਰਾਜ ਜੀ ਕਹਿੰਦੇ ਕਿ ਅਸੀਂ ਹੱਸਦੇ ਹੱਸਦਿਆਂ ਨੇ ਕਿਹਾ ਕਿ ਬਾਬਾ ਤੂੰ ਨਾ ਮਰਦਾ ਨਾ ਮੰਜੀ ਛੱਡਦਾ। ਸੰਤ ਫਤਿਹ ਸਿੰਘ ਵੀ ਹੱਸ ਕੇ ਕਹਿੰਦੇ ਕਿ ਬਾਬਾ ਤੂੰ ਆ ਤਾਂ ਸਹੀ, ਤੈਨੂੰ ਪ੍ਰਧਾਨ ਬਣਾ ਕੇ ਮੈਂ ਮੰਜੀ ਛੱਡ ਦਊਂ। ਇਹ ਵਚਨ ਬਿਲਾਸ ਹੁੰਦੇ ਗਏ ਅਤੇ ਸੰਤ ਮਹਾਰਾਜ ਜੀ ਪਤਾ ਸੁਤਾ ਲੈ ਕੇ ਵਾਪਸ ਚਲੈਲੇ ਆ ਗਏ। ਗੁਰਚਰਨ ਸਿੰਘ ਟੋਹਰਾ ਦਾ ਪ੍ਰਧਾਨ ਬਣਾਉਣਾ। ਮੇਰੇ ਗੁਰਦੇਵ ਮਹਾਰਾਜ ਜੀਆਂ ਨੂੰ ਸੰਤ ਫਤਿਹ ਸਿੰਘ ਜੀਆਂ ਦੇ ਪ੍ਰਧਾਨ ਬਣਨ ਲਈ ਵਾਰ-ਵਾਰ ਕਹਿਣ ਤੇ ਉਹਨਾਂ ਨੇ ਬਾਬਾ ਪੂਰਨ ਦਾਸ ਜੀ ਮਹਾਰਾਜ ਨੂੰ ਸਾਰੀ ਵਿਥਿਆ ਸੁਣਾਈ ਕਿ ਸੰਤ ਫਤਿਹ ਸਿੰਘ ਬਹੁਤ ਜ਼ੋਰ ਪਾ ਰਹੇ ਹਨ। ਤਾਂ ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਬਚਨ ਕੀਤਾ ਕਿ ਆਪਾਂ ਤਾਂ ਗੁਰੂ ਦੇ ਨਿਸ਼ਾਨ ਉੱਚੇ ਝੁਲਾਉਣੇ ਨੇ, ਗੁਰਮਤਿ ਦਾ ਪ੍ਰਚਾਰ ਕਰਨਾ ਹੈ। ਗੁਰਚਰਨ ਸਿੰਘ ਟੋਹਰੇ ਨੂੰ ਭੇਜ ਦਿਓ।
ਇਹਨੂੰ ਪ੍ਰਧਾਨ ਬਣਾ ਦਿੰਦੇ ਹਾਂ। ਬਾਬਾ ਪੂਰਨ ਦਾਸ ਜੀ ਮਹਾਰਾਜ ਦੇ ਬਚਨ ਹੋਣ ਤੇ ਗੁਰਚਰਨ ਸਿੰਘ ਟੌਹੜਾ ਦੇ ਪ੍ਰਧਾਨ ਬਣਾਉਣ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਸੰਤ ਫਤਿਹ ਸਿੰਘ ਜੀਆਂ ਨੂੰ ਵੀ ਦੱਸ ਦਿੱਤਾ। ਸੰਤ ਮਹਾਰਾਜ ਜੀ ਕਹਿੰਦੇ ਕਿ ਅਸੀਂ ਦਿਨ ਰਾਤ ਇੱਕ ਕਰਕੇ ਉਸ ਇਲਾਕੇ ਵਿੱਚ ਲੋਕਾਂ ਨੂੰ ਅੰਮ੍ਰਿਤ ਛਕਾਇਆ ਅਤੇ ਗੁਰਚਰਨ ਸਿੰਘ ਟੌਹੜਾ ਦੀਆਂ ਵੋਟਾਂ ਵਧਾਈਆਂ ਅਤੇ ਬਾਬਾ ਪੂਰਨ ਦਾਸ ਜੀ ਮਹਾਰਾਜ ਮੇਰੇ ਦਾਦਾ ਗੁਰਦੇਵ ਜੀਆਂ ਦੇ ਆਸ਼ੀਰਵਾਦ ਸਦਕਾ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਅਤੇ ਹਰ ਸਾਲ ਬਣਦੇ ਹੀ ਗਏ। ਵਿਚਕਾਰ ਦੀ ਥੋੜ੍ਹਾ ਸਮਾਂ ਛੱਡ ਕੇ ਪੂਰੀ ਉਮਰ ਹੀ ਉਹ ਪ੍ਰਧਾਨ ਰਹੇ। ਗੁਰਬਾਣੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਸੇਵ ਨ ਬਿਰਥੀ ਜਾਈ। ਹਉ ਕੁਰਬਾਨੈ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਪੰਜਵੇਂ ਤਖਤ ਨੂੰ ਮਾਨਤਾ ਦਿਵਾਉਣੀ। ਗੁਰਦੁਆਰਾ ਕਪੂਰਗੜ੍ਹ ਤਲਵੰਡੀ ਸਾਬੋ ਵਿਖੇ ਪੁਜਾਰੀਆਂ ਦਾ ਕਬਜ਼ਾ ਸੀ। ਕਪੂਰ ਸਿੰਘ ਦੀ ਹਵੇਲੀ ਸਮੇਤ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਉੱਥੇ ਸਨ। ਮੇਰੇ ਗੁਰਦੇਵ ਸੰਤ ਮਹਾਰਾਜ ਜੀ ਅਤੇ ਭਾਈ ਅਜੀਤ ਸਿੰਘ ਦੁਖੀ ਜਥੇ ਦੇ ਸਾਰੇ ਸਿੰਘਾਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ। ਬਾਬਾ ਪੂਰਨ ਦਾਸ ਜੀ ਮਹਾਰਾਜ ਜੀ ਵੀ ਨਾਲ ਹੀ ਸਨ, ਜੋ ਨਾਲ ਰਹਿ ਕੇ ਤਾਕਤਾਂ ਵਰਤਾ ਰਹੇ ਸਨ। ਉੱਥੇ ਜਾ ਕੇ ਗੁਰਦੁਆਰਾ ਕਪੂਰਗੜ੍ਹ ਪੁਜਾਰੀਆਂ ਤੋਂ ਆਬਾਦ ਕਰਾਇਆ। ਬਾਬਾ ਪੂਰਨ ਦਾਸ ਜੀ ਮਹਾਰਾਜ ਦਾ ਆਸ਼ੀਰਵਾਦ ਸਦਕਾ ਸ਼ਹਿਜ਼ਾਦਪੁਰੀਏ ਰਾਜੇ, ਜੋ ਕਿ ਸਿੱਧੂਵਾਲੀਆ ਦੇ ਰਿਸ਼ਤੇਦਾਰ ਸਨ, ਤੋਂ ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਮੁਕਤ ਕਰਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪਿਆ ਅਤੇ ਪੰਜਵੇਂ ਤਖਤ ਦੀ ਮਾਨਤਾ ਸੰਤ ਮਹਾਰਾਜ ਜੀ ਅਤੇ ਗਿਆਨੀ ਅਜੀਤ ਸਿੰਘ ਦੁਖੀ ਨੇ ਗੁਰੂ ਪੰਥ ਤੋਂ ਲਿਆਂਦੀ। ਅਤੇ ਇਹ ਤਖਤ ਦੇ ਪਹਿਲੇ ਜਥੇਦਾਰ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਥਾਪੇ ਗਏ ਅਤੇ ਮੈਨੇਜਰ ਗਿਆਨੀ ਅਜੀਤ ਦੁਖੀ ਨੂੰ ਥਾਪਿਆ ਗਿਆ। ਹਵਾਲਾ ਮਾਲਵਾ ਇਤਿਹਾਸ ਸੈਂਚੀ ਚੌਥੀ। ਬਾਬਾ ਪੂਰਨ ਦਾਸ ਜੀ ਮਹਾਰਾਜ ਦਾ ਸੱਚਖੰਡ ਗਮਨ। ਮੇਰੇ ਗੁਰਦੇਵ ਮਹਾਰਾਜ ਜੀ ਪਿੰਡ ਚਲੈਲੇ ਦੇ ਸਥਾਨ ਦੀ ਸੇਵਾ ਸੰਭਾਲ ਵਿੱਚ ਸਨ। ਜਪ ਤਪ ਅਖੰਡ ਪਾਠਾਂ ਦੀਆਂ ਦੀਵਾਨਾਂ ਦੀਆਂ ਲੜੀਆਂ ਹੀ ਚੱਲ ਰਹੀਆਂ ਸਨ।
ਬਹੁਤ ਸਾਰੇ ਵਿਦਿਆਰਥੀ ਸੰਤ ਮਹਾਰਾਜ ਜੀਆਂ ਪਾਸੋਂ ਸੰਥਿਆ ਲੈ ਰਹੇ ਸਨ। ਸੰਤ ਮਹਾਰਾਜ ਜੀ ਆਪ ਆਪਣੀ ਰਸਨਾ ਤੋਂ ਬਚਨ ਕੀਤੇ ਸਨ ਕਿ ਇੱਕ ਦਿਨ ਚਲੈਲੇ ਨਗਰ ਜਦੋਂ ਸੰਤ ਮਹਾਰਾਜ ਜੀ ਵਿਦਿਆਰਥੀਆਂ ਨੂੰ ਸੰਥਿਆ ਕਰਵਾ ਕੇ ਬਾਹਰ ਆਏ ਤਾਂ ਸਾਹਮਣੇ ਭਾਈ ਲਾਲ ਸਿੰਘ ਬਹਿਬਲਪੁਰਾ ਵਾਲੇ ਮਿਲ ਗਏ। ਭਾਈ ਲਾਲ ਸਿੰਘ ਸੰਤ ਮਹਾਰਾਜ ਜੀਆਂ ਦੇ ਭਣੋਈਆ ਸਨ ਅਤੇ ਬਾਬਾ ਪੂਰਨ ਦਾਸ ਜੀ ਮਹਾਰਾਜ ਦੇ ਦੋਹਤਮਾਨ ਸਨ। ਸੰਤ ਮਹਾਰਾਜ ਜੀਆਂ ਨੇ ਭਾਈ ਲਾਲ ਸਿੰਘ ਜੀਆਂ ਪਾਸੋਂ ਬਾਬਾ ਜੀ ਦਾ ਹਾਲ ਚਾਲ ਪੁੱਛਿਆ ਤਾਂ ਭਾਈ ਲਾਲ ਸਿੰਘ ਨੇ ਕਿਹਾ ਕਿ ਬਾਬਾ ਜੀਆਂ ਨੇ ਤੁਹਾਡੇ ਕੋਲ ਭੇਜਿਆ ਹੈ, ਤੁਹਾਨੂੰ ਮਿਲਣਾ ਚਾਹੁੰਦੇ ਹਨ। ਉਸੇ ਸਮੇਂ ਭਾਈ ਹਰਚਰਨ ਸਿੰਘ ਚਲੈਲੇ ਜਥੇਦਾਰ ਨੂੰ ਨਾਲ ਲੈ ਕੇ ਰੋੜੇਵਾਲ ਸਾਹਿਬ ਪਹੁੰਚੇ। ਜਦੋਂ ਸੰਤ ਮਹਾਰਾਜ ਬਾਬਾ ਪੂਰਨ ਦਾਸ ਜੀਆਂ ਦੇ ਸਾਹਮਣੇ ਗਏ, ਨਮਸਕਾਰ ਕੀਤੀ। ਬਾਬਾ ਜੀ ਪਲੰਘ ਤੇ ਬਿਰਾਜੇ ਹੋਏ ਸਨ। ਬਾਬਾ ਜੀਆਂ ਨੇ ਆਵਾਜ਼ ਮਾਰੀ ਕਿ ਭਾਈ ਬਲਵੰਤ ਸਿਆਂ ਆ ਗਿਆ? ਤਾਂ ਸੰਤ ਮਹਾਰਾਜ ਜੀ ਕਹਿੰਦੇ ਕਿ ਅਸੀਂ ਬਾਬਾ ਜੀਆਂ ਦੇ ਨੇੜੇ ਹੋ ਕੇ ਤਾਂ ਬਾਬਾ ਪੂਰਨ ਦਾਸ ਜੀਆਂ ਨੇ ਇੱਕ ਨੇਤਰ ਪ੍ਰਕਾਸ਼ ਕੀਤਾ ਅਤੇ ਸੱਜਾ ਹੱਥ ਉੱਪਰ ਚੁੱਕਿਆ, ਇਸ਼ਾਰਾ ਕਰ ਗਏ ਅਤੇ ਚੁੱਪ ਕਰ ਗਏ ਅਤੇ ਸਮਾਧੀ ਵਿੱਚ ਲੀਨ ਹੋ ਗਏ। ਸੰਤ ਮਹਾਰਾਜ ਜੀ ਕਹਿੰਦੇ ਕਿ ਬਾਬਾ ਜੀਆਂ ਦੇ ਨੇਤਰ ਦੀ ਉਹ ਅਗੰਮੀ ਦ੍ਰਿਸ਼ਟੀ ਅਕਹਿ ਅਤੇ ਅਕਥ ਸੀ। ਉਸੇ ਦ੍ਰਿਸ਼ਟੀ ਵਿੱਚ ਆਪਣਾ ਖਜ਼ਾਨਾ ਸੰਤ ਮਹਾਰਾਜ ਜੀ ਨੂੰ ਬਖਸ਼ ਗਏ। ਗੁਰਬਾਣੀ। ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਅਥਵਾ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰੇ ਮਨ ਪਿਆ ਨਿਧਾਨਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਇਸ ਸਮੇਂ ਦਿਨ ਦੇ ਦਸ ਗਿਆਰਾਂ ਵਜੇ ਸੀ। ਗਿਆਨੀ ਵਰਿਆਮ ਸਿੰਘ ਅਤੇ ਰਿਪੁਦਮਨ ਸਿੰਘ ਇੱਕ ਦੋ ਡਾਕਟਰਾਂ ਨੂੰ ਲੈ ਕੇ ਆਏ, ਪਰ ਇਹ ਤਾਂ ਖੇਡ ਹੀ ਅਨੋਖੀ ਸੀ। ਮੁੜ ਕੇ ਬਾਬਾ ਪੂਰਨ ਦਾਸ ਜੀ ਮਹਾਰਾਜ ਨਹੀਂ ਬੋਲੇ। ਬਹੁਤ ਸਾਰੇ ਸੇਵਕ ਸੰਤ ਮਹਾਰਾਜ ਜੀਆਂ ਸਮੇਤ ਬਾਬਾ ਜੀਆਂ ਦੇ ਪਲੰਘ ਦੇ ਕੋਲ ਚਰਨਾਂ ਵਿੱਚ ਬੈਠੇ ਰਹੇ। ਬੇਅੰਤ ਸੰਗਤਾਂ ਰੋੜੇਵਾਲ ਸਾਹਿਬ ਪਹੁੰਚਣ ਲੱਗੀਆਂ। ਚਲੈਲੇ ਤੋਂ ਵੀ ਬਾਕੀ ਜਥਾ ਰੋੜੇਵਾਲ ਸਾਹਿਬ ਪਹੁੰਚ ਗਿਆ। ਕੀਰਤਨੀ ਜਥਾ ਸੰਗਤਾਂ ਦੀ ਸੇਵਾ ਵਿੱਚ ਲੱਗ ਗਿਆ। ਰਾਤ ਦਾ ਇੱਕ ਵੱਜ ਗਿਆ। ਨੌ ਮਈ ਸੰਨ ਉੱਨੀ ਸੌ ਛਿਆਹਠ ਤਕਰੀਬਨ ਸਵਾ ਇੱਕ ਵਜੇ ਬਾਬਾ ਜੀ ਰਾਮ ਰਾਮ ਦੀ ਆਵਾਜ਼ ਦੇ ਕੇ ਸੱਚਖੰਡ ਚਲੇ ਗਏ। ਦਿਨ ਚੜ੍ਹਿਆ। ਨੌ ਮਈ ਦੁਪਹਿਰ ਸਵਾ ਇੱਕ ਦੇ ਨੇੜੇ ਤੇੜੇ ਬਾਬਾ ਜੀ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਗੁਰਬਾਣੀ। ਦੇਵਪੁਰੀ ਮਹਿ ਗਇਓ ਆਪ ਪਰਮੇਸ਼ਰ ਭਇਓ, ਹਰ ਸਿੰਘਾਸਣ ਦਈਓ ਸ੍ਰੀ ਗੁਰ ਤੈ ਬੈਠਾਇਓ।
ਅਥਵਾ ਸੂਰਜ ਕਿਨ ਮਿਲੈ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਰੋੜੇਵਾਲ ਸਾਹਿਬ ਦੀ ਮਹੰਤੀ ਦੀ ਪੱਗ ਦਾ ਸਮਾਗਮ। ਨੌ ਮਈ ਉੱਨੀ ਸੌ ਛਿਆਹਠ ਸਤਾਈ ਵਿਸਾਖ ਨੂੰ ਬਾਬਾ ਪੂਰਨ ਦਾਸ ਜੀ ਮਹਾਰਾਜ ਦੇ ਸੱਚਖੰਡ ਜਾਣ ਤੋਂ ਬਾਅਦ ਰੋੜੇਵਾਲ ਸਾਹਿਬ ਅਤੇ ਗੁਰਦੁਆਰਾ ਤਪਸਰ ਸਾਹਿਬ ਚਲੈਲੇ ਦੀ ਸੇਵਾ ਸਿਮਰਨ ਮਰਿਆਦਾ ਉਸੇ ਤਰ੍ਹਾਂ ਹੀ ਚੱਲਦੀ ਰਹੀ। ਹਰ ਮਹੀਨੇ ਸੁਦੀ ਦਸਵੀਂ ਨੂੰ ਖੁੱਲ੍ਹਾ ਦੀਵਾਨ ਸਜਦਾ, ਜਿਸ ਵਿੱਚ ਸੰਤ ਮਹਾਰਾਜ ਜੀ ਵੀ ਪ੍ਰਵਚਨ ਕੀਰਤਨ ਕਰਿਆ ਕਰਦੇ ਸਨ। ਬੇਅੰਤ ਸੰਗਤਾਂ ਲਾਹੇ ਲੈਂਦੀਆਂ ਸਨ ਅਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਕੇ ਸੁੱਖ ਸ਼ਾਂਤੀ ਪ੍ਰਾਪਤ ਕਰਦੀਆਂ ਸਨ। ਇੱਕ ਸਾਲ ਬਾਅਦ ਬਾਬਾ ਪੂਰਨ ਦਾਸ ਜੀ ਮਹਾਰਾਜ ਜੀ ਦੀ ਪਹਿਲੀ ਬਰਸੀ ਨੌ ਮਈ ਉੱਨੀ ਸੌ ਸਤਾਹਠ ਨੂੰ ਮਨਾਈ ਗਈ। ਬੇਅੰਤ ਸੰਗਤਾਂ ਇਕੱਤਰ ਹੋਈਆਂ। ਉਸ ਸਮੇਂ ਸਿਰਫ ਦਰਬਾਰ ਸਾਹਿਬ ਬਾਰਾਦਰੀ ਦੀ ਹੀ ਸੇਵਾ ਸੰਪੰਨ ਹੋਈ ਸੀ। ਇਲਾਕੇ ਦੀ ਪੰਚਾਇਤਾਂ ਅਤੇ ਹੋਰ ਸੰਗਤਾਂ ਇਕੱਤਰ ਹੋਈਆਂ ਸਨ। ਸ੍ਰੀ ਅਖੰਡ ਪਾਠਾਂ ਦੇ ਭੋਗ ਉਪਰੰਤ ਸਭ ਸੰਗਤਾਂ ਨੇ ਰੋੜੇਵਾਲ ਸਾਹਿਬ ਦੀ ਮਹੰਤੀ ਦੀ ਪੱਗ ਦੇਣ ਬਾਰੇ ਗੁਰਮਤਾ ਕੀਤਾ। ਬਾਬਾ ਪੂਰਨ ਦਾਸ ਜੀ ਮਹਾਰਾਜ ਦੇ ਚੇਲੇ ਭਾਵੇਂ ਹੋਰ ਵੀ ਸਨ, ਜਿਵੇਂ ਸੰਤ ਜੀਤ ਸਿੰਘ ਜੀ ਅਤੇ ਸੰਤ ਹਮੀਰ ਸਿੰਘ ਜੀ ਪਾਰਸ ਇਤਿਆਦਿਕ। ਭਾਵੇਂ ਪੱਗ ਦੇ ਚਾਹਵਾਨ ਹੋਰ ਵੀ ਹੋਣਗੇ, ਪਰੰਤੂ ਸੰਤ ਬਾਬਾ ਪੂਰਨ ਦਾਸ ਜੀ ਮਹਾਰਾਜ ਦੀ ਕਿਰਪਾ, ਬਖਸ਼ਿਸ਼ ਅਤੇ ਹੋਰ ਤਪ ਤਪੱਸਿਆ, ਕਠਿਨ ਘਾਲਣਾ ਕਮਾਈ ਸੇਵਾ ਦੇਖ ਕੇ ਸਾਰੀ ਸੰਗਤਾਂ ਨੇ ਸੰਤ ਮਹਾਰਾਜ ਜੀਆਂ ਨੂੰ ਮਹੰਤੀ ਦੀ ਪੱਗ ਸੌਂਪਣ ਦਾ ਮਤਾ ਬਣਾ ਲਿਆ। ਭਾਵੇਂ ਸੰਤ ਮਹਾਰਾਜ ਜੀ ਬਾਬਾ ਪੂਰਨ ਦਾਸ ਜੀ ਮਹਾਰਾਜ ਦੇ ਵਿਛੋੜੇ ਵਿੱਚ ਉਦਾਸ ਸਨ, ਪਰੰਤੂ ਫੇਰ ਵੀ ਸਾਰੀ ਸੰਗਤ ਨੇ ਸੰਤ ਮਹਾਰਾਜ ਜੀਆਂ ਨੂੰ ਬੇਨਤੀ ਕਰਕੇ ਅਸਥਾਨ ਦੀ ਜ਼ਿੰਮੇਵਾਰੀ ਸੰਭਾਲਣ ਲਈ ਮੁੱਖ ਸੇਵਾਦਾਰ ਵਜੋਂ ਮਹੰਤੀ ਦੀ ਪੱਗ ਬਣਾ ਦਿੱਤੀ। ਜੈਕਾਰਿਆਂ ਦੀ ਗੂੰਜ ਵਿੱਚ ਸਾਰੀ ਸੰਗਤਾਂ ਨੇ ਪ੍ਰਵਾਨਗੀ ਦਿੱਤੀ ਅਤੇ ਦੇਗਾਂ ਵਰਤਾਈਆਂ ਗਈਆਂ। ਇਸ ਸਮਾਗਮ ਨੂੰ ਨੇਪਰੇ ਚੜ੍ਹਾਉਣ ਵਾਸਤੇ ਨੰਬਰਦਾਰ ਗੁਰਬਚਨ ਸਿੰਘ ਜੀ ਕਾਠਮੱਠੀ, ਸਰਦਾਰ ਜੋੜਾ ਸਿੰਘ ਜੀ, ਸਰਦਾਰ ਰਿਪੁਦਮਨ ਸਿੰਘ ਜੀ ਰੋੜੇਵਾਲ ਸਾਹਿਬ, ਗਿਆਨੀ ਅਜੀਤ ਸਿੰਘ ਜੀ ਦੁਖੀ ਅਤੇ ਸੰਤ ਅਮਰ ਸਿੰਘ ਜੀ ਕਥਾਗਰ ਹੋਰਾਂ ਨੇ ਅਣਥੱਕ ਮਿਹਨਤ ਕਰਕੇ ਖਾਸ ਭੂਮਿਕਾ ਨਿਭਾਈ। ਗੁਰਬਾਣੀ। ਤਖਤੈ ਉੱਪਰ ਸੋਭੈ ਜੋ ਤਖਤੈ ਲਾਇਕ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।